Punjab ਦੇ ਵਿੱਚ ਬਿਜਲੀ ਦਰਾਂ ਨੂੰ ਲੈ ਕੇ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਨਵੇਂ ਟੈਰਿਫ ਸਲੈਬ ਜਾਰੀ ਕੀਤੇ ਗਏ ਨੇ। ਘਰੇਲੂ ਉਤਪਾਦਕਾਂ ਦੇ ਲਈ ਤਿੰਨ ਦੀ ਥਾਂ ਦੋ ਸਲੈਬ ਲਾਗੂ ਹੋਣਗੇ। ਜ਼ੀਰੋ ਤੋਂ ਸੌ ਅਤੇ ਇੱਕ ਸੌ ਇੱਕ ਤੋਂ ਤਿੰਨ ਸੌ ਇੱਕ ਯੂਨਿਟ ਵਾਲੇ ਸਲੈਬ ਨੂੰ ਇਕੱਠਾ ਕੀਤਾ ਗਿਆ। ਹੁਣ ਜ਼ੀਰੋ ਤੋਂ ਤਿੰਨ ਸੌ ਅਤੇ ਤਿੰਨ ਸੌ ਤੋਂ ਵੱਧ ਯੂਨਿਟ ਵਾਲੇ ਦੋ ਹੀ ਸਲੈਬ ਜਿਹੜੇ ਨੇ ਉਹ ਲਾਗੂ ਹੋਣਗੇ। ਫਿਕਸ ਚਾਰਜ ਦੇ ਵਿੱਚ ਇਜ਼ਾਫਾ ਨਹੀਂ ਕੀਤਾ ਗਿਆ। ਘੱਟੋ ਘੱਟ ਪ੍ਰਤੀ ਯੂਨਿਟ ਚਾਰ ਦਸ਼ਮਲਵ ਦੋ ਨੌ ਪੈਸੇ ਦੀ ਪੰਜ ਦਸ਼ਮਲਵ ਚਾਰ ਜ਼ੀਰੋ ਪੈਸੇ ਜਿਹੜਾ ਉਹ ਤੈਅ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਅਪ੍ਰੈਲ ਤੋਂ ਨਵਾਂ ਟੈਰਿਫ ਲਾਗੂ ਹੋਏਗਾ। ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਦਰਾਂ ਲਾਗੂ ਰਹਿਣਗੀਆਂ। ਤਾਂ ਅਜਿਹੇ ਦੇ ਵਿੱਚ ਤਿੰਨ ਦੀ ਥਾਂ ਦੋ ਸਲੈਬ ਘਰੇਲੂ ਉਤਪਾਦਕਾਂ ਦੇ ਲਈ ਤੈਅ ਕੀਤੇ ਗਏ ਨੇ। ਇਹ ਦੋ ਸਲੈਬ ਹੀ ਲਾਗੂ ਹੋਣਗੇ। ਤਾਂ ਫਿਕਸ ਚਾਰਜ ਦੇ ਵਿੱਚ ਕੋਈ ਵੀ ਇਜ਼ਾਫਾ ਜਿਹੜਾ ਉਹ ਨਹੀਂ ਕੀਤਾ ਗਿਆ। ਇੱਕ ਅਪ੍ਰੈਲ ਤੋਂ ਨਵਾਂ ਟੈਰਿਫ ਲਾਗੂ ਹੋਏਗਾ। ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਨਵੇਂ ਟੈਰਿਫ ਸਲੈਬ ਜਾਰੀ ਕੀਤੇ ਗਏ ਨੇ। ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਦਰਾਂ ਜਿਹੜੀਆਂ ਨੇ ਉਹ ਲਾਗੂ ਰਹਿਣਗੀਆਂ। ਘਰੇਲੂ ਉਤਪਾਦਕਾਂ ਦੇ ਲਈ ਤਿੰਨ ਦੀ ਥਾਂ ਦੋ ਸਲੈਬ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ। ਨਵੀਆਂ ਬਿਜਲੀ ਦਰਾਂ ਦਾ ਐਲਾਨ ਕੀਤਾ ਗਿਆ ਹੈ। ਸ਼੍ਰੇਣੀ ਦੋ ਕਿਲੋਵਾਟ ਤੱਕ ਮੌਜੂਦਾ ਸਲੈਬ ਜ਼ੀਰੋ ਤੋਂ ਸੌ ਯੂਨਿਟ, ਪੁਰਾਣਾ ਰੇਟ ਚਾਰ ਦਸ਼ਮਲਵ ਦੋ ਨੌ ਰੁਪਏ ਪ੍ਰਤੀ ਯੂਨਿਟ ਤੇ ਇਸ ਤੋਂ ਇਲਾਵਾ ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਪੁਰਾਣਾ ਰੇਟ ਜੋ ਹੈ ਉਹ ਛੇ ਦਸ਼ਮਲਵ ਸੱਤ ਛੇ ਰੁਪਏ ਪ੍ਰਤੀ ਯੂਨਿਟ ਹੈ ਤੇ ਨਵਾਂ ਸਲੈਬ ਜ਼ੀਰੋ ਤੋਂ ਤਿੰਨ ਸੌ ਯੂਨਿਟ ਤੇ ਨਵਾਂ ਰੇਟ ਇਸ ਦੇ ਵਿੱਚ ਪੰਜ ਦਸ਼ਮਲਵ ਚਾਰ ਜ਼ੀਰੋ ਪ੍ਰਤੀ ਯੂਨਿਟ ਹੈ। ਤਿੰਨ ਸੌ ਯੂਨਿਟ ਤੋਂ ਵੱਧ ਸੱਤ ਦਸ਼ਮਲਵ ਸੱਤ ਰੁਪਏ ਪ੍ਰਤੀ ਯੂਨਿਟ, ਤਿੰਨ ਸੌ ਯੂਨਿਟ ਤੋਂ ਵੱਧ ਸੱਤ ਦਸ਼ਮਲਵ ਸੱਤ ਪੰਜ ਰੁਪਏ ਪ੍ਰਤੀ ਯੂਨਿਟ ਜਿਹੜੀ ਹੈ ਉਹ ਨਵੀਆਂ ਦਰਾਂ ਇਸ ਦੇ ਵਿੱਚ ਤੈਅ ਕੀਤੀਆਂ ਗਈਆਂ ਨੇ। ਹਾਲਾਂਕਿ ਹੁਣ ਜਿਹੜੇ ਘਰੇਲੂ ਖਪਤਕਾਰ ਨੇ ਜਾਂ ਘਰੇਲੂ ਸ਼੍ਰੇਣੀਆਂ ਨੇ ਉਹਨਾਂ ਦੇ ਲਈ ਦੋ ਜਿਹੜੇ ਸਲੈਬ ਨੇ ਉਹੀ ਨਿਰਧਾਰਤ ਕੀਤੇ ਗਏ ਨੇ, ਤਿੰਨ ਦੀ ਬਜਾਏ ਦੋ, ਯਾਨੀ ਕਿ ਇੱਕ ਸਲੈਬ ਜਿਹੜੀ ਹੈ ਉਹ ਹਟਾ ਦਿੱਤੀ ਗਈ ਹੈ ਘਰੇਲੂ ਖਪਤਕਾਰਾਂ ਦੇ ਲਈ। ਤਾਂ ਸ਼੍ਰੇਣੀ ਦੋ ਤੋਂ ਸੱਤ ਕਿਲੋਵਾਟ ਤੱਕ ਮੌਜੂਦਾ ਸਲੈਬ ਸੌ ਯੂਨਿਟ ਤੱਕ ਚਾਰ ਦਸ਼ਮਲਵ ਪੰਜ ਚਾਰ ਰੁਪਏ ਪ੍ਰਤੀ ਯੂਨਿਟ, ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਛੇ ਦਸ਼ਮਲਵ ਸੱਤ ਛੇ ਰੁਪਏ ਪ੍ਰਤੀ ਯੂਨਿਟ ਤੇ ਨਵਾਂ ਸਲੈਬ ਇਸ ਦੇ ਵਿੱਚ ਜ਼ੀਰੋ ਤੋਂ ਤਿੰਨ ਸੌ ਯੂਨਿਟ ਦੇ ਵਿੱਚ ਪੰਜ ਦਸ਼ਮਲਵ ਸੱਤ ਦੋ ਰੁਪਏ ਪ੍ਰਤੀ ਯੂਨਿਟ, ਤਿੰਨ ਸੌ ਯੂਨਿਟ ਤੋਂ ਵੱਧ ਸੱਤ ਦਸ਼ਮਲਵ ਸੱਤ ਪੰਜ ਰੁਪਏ ਪ੍ਰਤੀ ਯੂਨਿਟ ਤੇ ਤਿੰਨ ਸੌ ਯੂਨਿਟ ਤੋਂ ਵੱਧ ਸੱਤ ਦਸ਼ਮਲਵ ਸੱਤ ਪੰਜ ਰੁਪਏ ਪ੍ਰਤੀ ਯੂਨਿਟ ਜਿਹੜਾ ਨਵਾਂ ਰੇਟ ਉਹ ਤੈਅ ਕੀਤਾ ਗਿਆ ਹੈ। ਤਾਂ ਦੋ ਤੋਂ ਸੱਤ ਕਿਲੋਵਾਟ ਤੱਕ ਦੇ ਜਿਹੜੇ ਘਰੇਲੂ ਖਪਤਕਾਰ ਨੇ ਉਹਨਾਂ ਦੇ ਲਈ ਇਹ ਦਰਾਂ ਤੈਅ ਨੇ। ਇਸ ਤੋਂ ਇਲਾਵਾ ਸੱਤ ਤੋਂ ਵੀਹ ਕਿਲੋਵਾਟ ਤੱਕ ਜਿਹੜੇ ਘਰੇਲੂ ਖਪਤਕਾਰ ਨੇ ਉਹਨਾਂ ਦੇ ਲਈ ਸੌ ਯੂਨਿਟ ਤੱਕ ਪੰਜ ਦਸ਼ਮਲਵ ਤਿੰਨ ਚਾਰ ਰੁਪਏ ਪ੍ਰਤੀ ਯੂਨਿਟ ਇਹ ਪੁਰਾਣਾ ਰੇਟ ਹੈ। ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਤੱਕ ਸੱਤ ਦਸ਼ਮਲਵ ਇੱਕ ਪੰਜ ਰੁਪਏ ਪ੍ਰਤੀ ਯੂਨਿਟ ਪੁਰਾਣਾ ਰੇਟ ਤੇ ਨਵੀਂ ਸਲੈਬ ਤਿੰਨ ਸੌ ਯੂਨਿਟ ਤੱਕ ਛੇ ਦਸ਼ਮਲਵ ਚਾਰ ਚਾਰ ਰੁਪਏ ਪ੍ਰਤੀ ਯੂਨਿਟ। ਇਸ ਤੋਂ ਇਲਾਵਾ ਮੌਜੂਦਾ ਸਲੈਬ ਜਿਹੜੀ ਤਿੰਨ ਸੌ ਯੂਨਿਟ ਤੋਂ ਵੱਧ ਹੈ, ਉਸ ਦੇ ਵਿੱਚ ਸੱਤ ਦਸ਼ਮਲਵ ਸੱਤ ਪੰਜ ਰੁਪਏ ਪ੍ਰਤੀ ਯੂਨਿਟ ਤੇ ਤਿੰਨ ਸੌ ਯੂਨਿਟ ਤੋਂ ਬਾਅਦ ਸੱਤ ਦਸ਼ਮਲਵ ਸੱਤ ਪੰਜ ਰੁਪਏ ਪ੍ਰਤੀ ਯੂਨਿਟ ਜਿਹੜੀ ਨਵਾਂ ਰੇਟ ਉਹ ਤੈਅ ਕੀਤਾ ਗਿਆ, ਯਾਨੀ ਕਿ ਤਿੰਨ ਸੌ ਯੂਨਿਟ ਤੋਂ ਵੱਧ ਕੋਈ ਵੀ ਜਿਹੜਾ ਬਦਲਾਅ ਹੈ ਉਹ ਨਹੀਂ ਕੀਤਾ ਗਿਆ।